ਗੱਲ ਸਿਆਸਤ ਦੀ ਹੋਏ, ਗੱਲ ਧਰਮ ਦੀ ਹੋਏ ਜਾਂ ਗੱਲ ਰਾਜਨੀਤੀ ਦੀ ਹੋਏ, ਹਰ ਤਰੀਕੇ ਦੀ ਗੱਲਾਂ ਬਾਤਾਂ ਕਰਾਂਗੇ ਤੇ ਹਰ ਚੀਜ਼, ਹਰ ਪਹਿਲੂ ਨੂੰ ਸਮਝਾਂਗੇ ਜਿਹੜਾ ਪੰਜਾਬ ਤੇ ਪੰਜਾਬੀਅਤ ਨਾਲ ਜੁੜਿਆ ਹੋਇਆ ਹੈ। ਤੁਸੀਂ ਦੇਖ ਰਹੇ ਹੋ Neta Ji On Zee ਤੇ ਮੈਂ ਹਾਂ ਤੁਹਾਡੇ ਨਾਲ ਨਿਤਿਨ ਤੇ ਮੇਰੇ ਸਹਿਯੋਗੀ ਨਕੁਲ ਮੇਰੇ ਨਾਲ ਨੇ। ਤੇ ਅੱਜ ਜਿਹੜੀ ਸ਼ਖਸੀਅਤ ਸਾਡੇ ਨਾਲ ਹੈ, ਉਹ ਸ਼ਖਸੀਅਤ ਕਹਿ ਦਈਏ ਕਿ ਰਾਜਨੀਤੀ ਨਾਲ ਡਾਇਰੈਕਟ ਤਾਂ ਨਹੀਂ ਜੁੜੇ, ਪਰ ਹੁਣ ਪਿਛਲੇ ਕਈ ਸਾਲਾਂ ਤੋਂ ਰਾਜਨੀਤੀ ਦੇ ਵਿੱਚ ਨੇ, ਪੁਲਿਸ ਦੇ ਵਿੱਚ ਵੀ ਰਹੇ ਨੇ ਤੇ ਬਹੁਤ ਉੱਘੇ ਲੇਖਕ ਵੀ ਨੇ ਤੇ ਘੱਟ ਗਿਣਤੀ ਕਮਿਸ਼ਨ ਵੀ ਇਹਨਾਂ ਨੇ ਹੈੱਡ ਕੀਤਾ ਹੈ ਤੇ ਹੁਣ ਕਈ ਹੋਰ ਕਹਿ ਸਕਦੇ ਸਮਾਜ ਸੇਵਾ ਦੇ ਵਿੱਚ ਲੱਗੇ ਹੋਏ ਨੇ। Ikbal Singh Lalpura, ਬਹੁਤ ਬਹੁਤ ਧੰਨਵਾਦ ਤੁਹਾਡਾ Zee Punjab Haryana Himachal ਤੇ ਆਉਣ ਵਾਸਤੇ।
ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਤਿਨ ਜੀ,
ਸਫ਼ਰ ਜੇ ਮੈਂ ਸਮਝਾਂ, ਕਿਉਂਕਿ ਤੁਸੀਂ ਰਾਜਨੀਤੀ ਨਹੀਂ, ਤੁਸੀਂ ਇੱਕ ਆਈਪੀਐਸ ਸੀਗੇ, ਆਈਪੀਐਸ ਦੇ ਵਿੱਚ ਉਸ ਵਕਤ ਰਹੇ ਜਦੋਂ ਪੀਕ ਮਿਲੀਟੈਂਸੀ ਟਾਈਮ ਦੇ ਵਿੱਚ ਤੁਸੀਂ ਐਸਐਸਪੀ ਰਹੇ, ਭਿੰਡਰਾਂ ਵਾਲੇ ਨੂੰ ਤੁਸੀਂ ਗ੍ਰਿਫਤਾਰ ਕੀਤਾ ਹੈ ਤੇ ਫਿਰ ਬੀਜੇਪੀ ਦੇ ਚ ਆਉਣਾ 2012 ਦੇ ਵਿੱਚ, ਇੱਕ ਸਫ਼ਰ ਮੈਂ ਚਾਹੁੰਦਾ ਕਿ ਤੁਸੀਂ ਮਾੜਾ ਜਿਹਾ ਦੱਸ ਦਿਓ।
ਇਸ ਤਰ੍ਹਾਂ ਹੈ ਨਿਤਿਨ ਜੀ, ਰੁਜ਼ਗਾਰ ਤਾਂ ਬੰਦਾ ਪੇਟ ਲਈ ਸ਼ੁਰੂ ਕਰਦਾ, ਐਵੇਂ ਬਾਕੀ ਤਾਂ ਗੱਪਾਂ ਹੀ ਨੇ ਦੇਸ਼ ਸੇਵਾ ਵਾਲੀਆਂ। ਲੇਕਿਨ ਜਦੋਂ ਅਸੀਂ ਸਰਵਿਸ ਸ਼ੁਰੂ ਕੀਤੀ 72 'ਚ, ਉਦੋਂ ਇਮਾਨਦਾਰ ਹੋਣਾ, ਪ੍ਰੋਫੈਸ਼ਨਲੀ ਸਾਊਂਡ ਹੋਣਾ ਤੇ ਲੋਕਾਂ ਦੇ ਨਾਲ ਪਿਆਰ ਰੱਖਣ ਵਾਲਾ ਅਫਸਰ ਜਿਹੜਾ ਨਾ, ਉਹਨੂੰ ਆਮ ਤੌਰ ਤੇ ਇੱਜ਼ਤ ਮਿਲਦੀ ਸੀ ਪੁਲਿਸ ਸਿਸਟਮ ਦੇ ਵਿੱਚ। ਤੇ ਅਸੀਂ ਵੀ ਉਸੇ ਟ੍ਰੇਨਿੰਗ ਨਾਲ ਆਏ ਔਰ ਬੜਾ ਕਲੀਨ ਸੀਗਾ ਕਿ ਤੁਸੀਂ ਆਪਣੀ ਚਾਦਰ ਜਿਹੜੀ ਹੈ ਨਾ, ਉਹਨੂੰ ਸਫੇਦ ਰੱਖਣੀ ਹੈ। ਇਹ ਜਿਹੜੀ ਮਿਲੀਟੈਂਸੀ ਹੈ, ਉਦੋਂ ਮੈਂ ਆਪਣੀ ਜੀਵਨ 'ਚ ਇੱਥੇ ਹਰ ਬੰਦੇ ਤੇ ਐਲੀਗੇਸ਼ਨ ਲਾਉਣ ਦੀ ਗੱਲ ਕਰਦੇ ਆ, ਮੈਂ ਪਹਿਲਾ ਕਰਪਟ ਅਫਸਰ ਆਪਣੀ ਲਾਈਫ 'ਚ 82 'ਚ ਦੇਖਿਆ, ਨੌਕਰੀ ਦੇ 10ਵੇਂ ਸਾਲ 'ਚ।
ਕਿਵੇਂ, ਕੌਣ ਸੀ, ਕਿਵੇਂ ਸੀ?
ਚਲੋ ਮੈਂ ਉਹਦਾ ਨਾਂ ਨਹੀਂ ਲਵਾਂਗਾ, ਲੇਕਿਨ ਮੈਂ ਉਦੋਂ ਦੇਖਿਆ ਵੀ ਥਾਣਿਆਂ ਤੋਂ ਪੈਸੇ ਆਣੇ ਸ਼ੁਰੂ ਹੋ ਗਏ, ਉਹ ਹੋਰ ਗੱਲਾਂ ਸ਼ੁਰੂ ਹੋ ਗਈਆਂ। That was ਉਹ ਜਿਹੜੀ ਸਾਡਾ ਪੁਲਿਸ ਦਾ ਹਿੱਸਾ ਨਹੀਂ ਸੀ ਜਿਹੜਾ ਸਿਸਟਮ ਦਾ। ਉਸ ਤੋਂ ਬਾਅਦ ਤਾਂ ਫਿਰ ਬਹੁਤ ਜਾ ਕੇ ਗਿਰਾਵਟ ਦੇਖੀ ਹੈ। ਲੇਕਿਨ ਉਦੋਂ ਇਹ ਹੁੰਦਾ ਸੀ ਕਿ ਅਫਸਰ ਉਹ ਕਾਮਯਾਬ ਹੈ ਜਿਹੜਾ ਲੋਕਾਂ ਦਾ ਦੋਸਤ ਹੋਵੇ। Police officer should be a wise and impartial friend and a protector against injury to person and property. ਕੋਸ਼ਿਸ਼ ਕਰੋ ਜੇ ਉਸ ਤਰ੍ਹਾਂ ਦਾ ਪੁਲਿਸ ਅਫਸਰ ਬਣਦਾ ਤੇ ਲੋਕ ਤੁਹਾਨੂੰ ਇਨਫੋਰਮੇਸ਼ਨ ਵੀ ਦਿੰਦੇ ਆ, ਸਹਿਯੋਗ ਵੀ ਦਿੰਦੇ ਆ ਤੇ ਬੜਾ ਸੌਖਾ ਹੋ ਜਾਂਦਾ ਹੈ ਇਹਨੂੰ ਜਿਹੜਾ ਕੰਟਰੋਲ ਕਰਨਾ। ਉਹੀ ਸਮਾਂ ਸੀ ਜਦੋਂ 78 ਦੇ ਵਿੱਚ ਨਿਰੰਕਾਰੀ ਕੇਸ ਹੋਇਆ, ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਵੀ ਮੈਨੂੰ ਮੌਕਾ ਮਿਲਿਆ ਕੰਮ ਕਰਨ ਦਾ। ਫਿਰ ਉਹ ਮੁਕੱਦਮਾ ਚੱਲਦਾ ਰਿਹਾ। ਉਸ ਤੋਂ ਬਾਅਦ ਜਿੰਨੀ ਵੀ ਹੋਈ ਹੈ ਸਾਰੀ ਪੰਜਾਬ ਦੀ ਮਿਲੀਟੈਂਸੀ ਕਿਵੇਂ ਪੈਦਾ ਹੋਈ, ਇੱਕ ਹੁੰਦਾ ਨਾ ਕਿ ਅਖਬਾਰਾਂ 'ਚ ਪੜ੍ਹਨਾ, ਕਿਤਾਬਾਂ 'ਚ ਪੜ੍ਹਨਾ, ਇੱਕ ਹੁੰਦਾ ਪਿੰਡੇ ਤੇ ਹੰਢਾਉਣਾ।
ਪਿੰਡੇ ਤੇ ਹੰਢਾਇਆ ਤੁਸੀਂ।
ਅਸੀਂ ਉਹ ਪਿੰਡੇ ਤੇ ਹੰਢਾਉਣ ਵਾਲੀ ਗੱਲ ਹੈ ਜਿਹੜੀ ਉਹ ਅਸੀਂ ਸਮਝਦੇ। ਮੈਂ ਇੱਕ ਲਾਈਨ 'ਚ ਜੇ ਖਤਮ ਕਰਾਂ ਤੇ ਸਰਕਾਰ ਜਾਂ ਤਾਂ ਬੇਈਮਾਨ ਸੀ ਜਾਂ ਨਲਾਇਕ ਸੀ।
ਇਹਦੇ ਰਿਲੇਟਡ ਮੇਰਾ ਕੁਐਸਚਨ ਸੀ, ਆਪਰੇਸ਼ਨ ਬਲੂ ਸਟਾਰ ਵੇਲੇ 1984 ਦੇ ਵਿੱਚ ਤੁਸੀਂ ਬਹੁਤ ਵੱਡੇ ਅਹੁਦਿਆਂ ਤੇ ਤੈਨਾਤ ਰਹੇ ਹੋ, ਤੁਸੀਂ ਬਹੁਤ ਨੇੜਿਓਂ ਦੇਖਿਆ ਪੂਰਾ ਸਭ ਕੁਝ।
ਜੀ।
ਕੀ ਤੁਸੀਂ ਸਮਝਦੇ ਹੋ ਕਿ ਇਹਨੂੰ ਟਾਲਿਆ ਜਾ ਸਕਦਾ ਸੀ ਜਾਂ ਕੋਈ ਸਿਆਸੀ ਸਾਜ਼ਿਸ਼ਾਂ ਸੀ ਇਹਦੇ ਮਗਰ?
ਮੈਂ ਸਮਝਦਾ ਸੀ ਉਸ ਵੇਲੇ ਦੀ ਸਰਕਾਰ ਤਿਆਰ ਕਰ ਰਹੀ ਸੀ ਕਿ ਅਸੀਂ ਇਹ ਸਮਾਂ ਆਵੇ 84 ਦਾ, ਜੂਨ ਜੁਲਾਈ ਜੋ ਵੀ ਟਾਈਮ, ਤੇ ਅਸੀਂ ਇਹ ਆਪਰੇਸ਼ਨ ਕਰੀਏ, ਕਿਉਂਕਿ ਅਸੀਂ ਜਿਹੜੀ ਹੈ ਨਾ ਉਹ ਇਸ ਤੋਂ ਪਹਿਲਾਂ ਬਹੁਤ ਪਹਿਲਾਂ ਹੋ ਸਕਦਾ ਸੀ।
ਅੱਛਾ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਘਟਨਾ ਸ਼ੇਅਰ ਕਰਕੇ ਦੱਸ ਦਿਆਂਗਾ।
ਜੀ ਜੀ।
9 ਸਤੰਬਰ 1981 ਨੂੰ ਲਾਲਾ ਜਗਤ ਨਾਰਾਇਣ ਜੀ ਦਾ ਮਰਡਰ ਹੁੰਦਾ ਹੈ ਜ਼ਿਲ੍ਹਾ ਲੁਧਿਆਣੇ 'ਚ। ਪੁਲਿਸ ਨੂੰ ਆਦਤ ਹੁੰਦੀ ਹੈ ਪੁਰਾਣੀ ਕਿ ਨਾਕੇ ਲਾ ਦਿਓ ਸਾਰੇ ਪਾਸੇ। ਮੈਂ ਉਦੋਂ ਬਿਆਸ ਏਰੀਏ ਦੇ ਵਿੱਚ ਸੀ, ਬਾਬਾ ਬਕਾਲਾ, ਜਿੱਥੇ ਭਿੰਡਰਾਂ ਵਾਲਾ ਦਾ ਵੀ ਡੇਰਾ ਸੀ, ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਮਹਿਤਾ, ਰਾਧਾ ਸੁਆਮੀ ਦੂਜਾ। ਤੇ ਸਾਨੂੰ ਵੀ ਹੁਕਮ ਆਇਆ ਨਾਕੇ ਲਾ ਦਿਓ। ਨਾਕੇ ਲੱਗ ਗਏ, ਗੁਰਦੁਆਰਾ ਘੇਰਿਆ ਗਿਆ। 12-13 ਦੀ ਰਾਤ ਨੂੰ ਸੰਤ ਜਰਨੈਲ ਸਿੰਘ ਆ ਗਏ। ਉਦੋਂ ਮਿਸਟਰ JP Virdi ASP under training ਸੀਗੇ, ਉਹਨਾਂ ਦੀ ਡਿਊਟੀ ਸੀ ਉੱਥੇ, ਉਹਨਾਂ ਨੇ ਰੋਕ ਲਿਆ। ਉਹਨਾਂ ਨੇ ਮੈਨੂੰ ਦੱਸਿਆ ਕਿ ਜੀ ਇਹ ਆਪਾਂ ਕੀ ਕਰਨਾ। ਮੈਂ ਕਿਹਾ ਯਾਰ ਪਤਾ ਤਾਂ ਮੈਨੂੰ ਵੀ ਨਹੀਂ, ਐਸਐਸਪੀ ਨੂੰ ਪੁੱਛਦੇ ਆ। ਸਰ ਅਵਤਾਰ ਸਿੰਘ ਅਟਵਾਲ ਨਵੇਂ ਨਵੇਂ ਐਸਐਸਪੀ ਆਏ ਸੀ। ਅਸੀਂ ਉਹਨਾਂ ਨੂੰ ਪੁੱਛਿਆ ਵੀ ਕੀ ਕਰਨਾ, ਕਹਿੰਦਾ ਤੁਹਾਡੇ ਕੋਲ ਵਾਰੰਟ ਹੈ? ਅਸੀਂ ਕਹਿੰਦੇ ਨਹੀਂ। ਤੇ ਕਹਿੰਦੇ ਜਾਣ ਦਿਓ।
ਅੱਛਾ।
ਅਸੀਂ ਉਹਨਾਂ ਨੂੰ ਗੁਰਦੁਆਰੇ ਭੇਜਤਾ। ਉਦੋਂ ਉਹਨਾਂ ਨੂੰ ਅਰੈਸਟ ਕਰਨਾ ਬਿਨਾਂ ਵੈਪਨ, ਮੈਨੂੰ ਯਾਦ ਹੈ ਟਰੱਕ ਦਾ ਨੰਬਰ PNT ਸੀ ਸ਼ਾਇਦ ਅੱਗੇ ਜਿਹਦੇ ਤੇ ਉਹ ਆਏ ਸੀ। ਚਲੋ ਅੰਦਰ ਚਲੇ ਗਏ। ਉਸ ਤੋਂ ਬਾਅਦ ਸਵੇਰੇ ਰੌਲਾ ਪੈ ਗਿਆ ਵੀ ਸੰਤ ਜਰਨੈਲ ਸਿੰਘ ਕਿੱਥੇ ਆ? ਤੇ ਅਸੀਂ ਆਖਿਆ ਜੀ ਇਹ ਤਾਂ ਇੱਥੇ ਹੀ ਹੈ, ਮਹਿਤੇ ਹੈ। ਖੈਰ ਉਹ ਲੰਬੀ ਕਹਾਣੀ ਮੈਂ ਸ਼ਾਰਟ ਕਰਾਂਗਾ। ਫਿਰ ਹੋਇਆ ਕਿ ਇਹਨਾਂ ਨੂੰ ਗ੍ਰਿਫਤਾਰ ਕਰਨਾ। ਉਹ ਗੱਲ ਕਰਨ ਵਾਲਿਆਂ 'ਚ ਵੀ ਮੈਂ ਸੀ, ਸਰ ਅਪਾਰ ਸਿੰਘ ਬਾਜਵਾ, ਆਤਮਦੇਵ ਸਿੰਘ, ਅਸੀਂ ਤਿੰਨ ਚਾਰ ਅਫਸਰ ਸੀਗੇ ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਨਾਲ ਗੱਲ ਕੀਤੀ। ਤਾਂ ਉਹ ਬਿਲਕੁਲ ਗ੍ਰਿਫਤਾਰੀ ਦੇਣ ਨੂੰ ਤਿਆਰ ਸੀ, ਕੋਈ ਪ੍ਰੋਬਲਮ ਨਹੀਂ ਸੀ। ਲੇਕਿਨ 2 ਵਜੇ ਸਰਕਾਰ ਦਾ ਹੁਕਮ ਆਇਆ, ਇੱਕ ਅਫਸਰ ਹੋਰ ਆ ਗਿਆ, IPS ਅਫਸਰ ਸੀ ਸੀਨੀਅਰ, ਕਿ ਗੱਲਬਾਤ ਮੈਂ ਕਰਨੀ ਹੈ। ਉਹਨੇ ਗੱਲਬਾਤ ਕਰਕੇ ਉਸੇ ਦਿਨ ਗ੍ਰਿਫਤਾਰ ਕਰਨ ਦੀ ਜਗ੍ਹਾ ਉਹਨਾਂ ਨੂੰ 20 ਸਤੰਬਰ ਦੀ ਗ੍ਰਿਫਤਾਰੀ ਤੱਕ ਦਾ ਟਾਈਮ ਦੇ ਦਿੱਤਾ। ਜਦੋਂ ਕਿ ਇਹ ਪਹਿਲੀ ਵਾਰੀ ਆ ਜਿਸ ਬੰਦੇ ਦੇ ਨੂੰ ਗ੍ਰਿਫਤਾਰ ਕਰਨ ਲਈ ਅਕਿਊਜ਼ਡ ਹੀ ਮੈਂ ਕਹਾਂਗਾ ਜਦ ਤੱਕ ਤੁਸੀਂ ਉਹਦੇ ਮਗਰ ਹੋ, ਤੇ ਚੰਦੋ ਕਲਾਂ 'ਚ ਉਹਨਾਂ ਦੀਆਂ ਬੱਸਾਂ ਨੂੰ ਅੱਗ ਲਾ ਦਿੰਦੇ ਹੋ, ਮਹਿਤੇ 'ਚ ਤੁਹਾਡਾ ਕਨਫਿਊਜ਼ਨ ਹੈ ਵੀ ਕਰਨਾ ਕੀ ਹੈ। ਉਹ ਗ੍ਰਿਫਤਾਰੀ ਦੇਣ ਨੂੰ ਤਿਆਰ ਹੈ ਤੇ ਤੁਸੀਂ ਕਹਿੰਦੇ ਹੋ ਅਸੀਂ 20 ਨੂੰ ਗ੍ਰਿਫਤਾਰ ਕਰਨਾ। ਔਰ ਉਹਦੇ ਬਾਅਦ ਕਿ ਫਿਰ 20 ਨੂੰ ਗ੍ਰਿਫਤਾਰੀ ਹੋਈ, ਕਿੰਨੇ ਲੋਕ ਉੱਥੇ ਮਰੇ ਪੁਲਿਸ ਦੀ ਗੋਲੀ ਨਾਲ। ਹਾਂਜੀ, ਤੇ ਉਸ ਤੋਂ ਬਾਅਦ 15 ਅਕਤੂਬਰ ਨੂੰ ਰਿਹਾ ਕਰਤਾ 83 ਚ, 81 ਚ।
ਤੁਸੀਂ ਜਦੋਂ ਫੜਨ ਗਏ ਸੀ, ਉਹ ਵੀ ਕਿੱਸਾ ਇਹਦੇ ਵਿੱਚ ਕੀ ਗੱਲਾਂ ਹੋਈਆਂ ਸੀ, ਕੰਡੀਸ਼ਨ?
ਉਹ ਨਹੀਂ, ਗੱਲਾਂ ਬਾਤਾਂ ਤਾਂ ਇਹ ਸੀਗਾ ਸਾਡੀ, ਜਦੋਂ ਅਸੀਂ ਗ੍ਰਿਫਤਾਰੀ ਕਰਨ ਵੇਲੇ ਮੇਰੇ ਵੱਲੋਂ ਹੀ ਅਰੈਸਟ ਪਈ ਹੈ, ਮੈਂ ਨਾਲ ਹੀ ਸੀਗਾ। ਅਸੀਂ ਉਹਨਾਂ ਦਿਨਾਂ 'ਚ ਰੈਗੂਲਰਲੀ ਗੱਲ ਕਰਦੇ ਸੀ। ਸੰਤ ਜਰਨੈਲ ਸਿੰਘ 1978 ਦੇ ਨਿਰੰਕਾਰੀ ਕੇਸ ਦਾ ਮਦਈ ਵੀ ਸੀ ਤੇ ਇਸ ਕਰਕੇ ਸਾਡੇ ਨਾਲ ਤਾਂ ਲਗਾਤਾਰ ਗੱਲਬਾਤ ਹੁੰਦੀ ਰਹਿੰਦੀ ਸੀਗੀ। ਅਸੀਂ ਸਾਰੇ ਹੀ ਉਹ ਮੁਕੱਦਮਾ, ਫਿਰ ਟਰਾਇਲ ਹੋਇਆ ਕਰਨਾਲ 'ਚ, ਫਿਰ ਬਰੀ ਹੋਇਆ, ਉਹ ਸਾਰਾ ਕੁਝ ਹੀ ਸਾਨੂੰ ਪਤਾ। ਫਿਰ ਗਵਰਨਮੈਂਟ ਨੇ ਅਪੀਲ ਨਹੀਂ ਕੀਤੀ। ਹਾਂਜੀ, ਇਹ ਸਾਰਾ ਉਹਨਾਂ ਦੇ ਵੀ ਮਨ 'ਚ ਗਰਜ ਸੀਗਾ। ਲੇਕਿਨ ਜਿਹੜੀ ਮੈਂ ਗੱਲ ਕਹਿ ਰਿਹਾ ਕਿ ਜੇਕਰ ਤੁਹਾਡੇ ਕੋਲ ਸੰਤ ਜਰਨੈਲ ਸਿੰਘ ਦੇ ਖਿਲਾਫ ਐਵੀਡੈਂਸ ਹੈ ਤੇ ਤੁਸੀਂ ਉਹਨੂੰ ਫਿਰ 13 ਤਰੀਕ ਰਾਤ ਨੂੰ ਕਿਉਂ ਜਾਣ ਦਿੱਤਾ?
ਜੇ 13 ਤਰੀਕ ਗ੍ਰਿਫਤਾਰੀ ਹੋ ਜਾਂਦੀ ਤੇ 84 ਟਾਲਿਆ ਜਾ ਸਕਦਾ ਸੀ।
ਨਹੀਂ, 13 ਤਰੀਕ ਨੂੰ ਗ੍ਰਿਫਤਾਰੀ ਹੋ ਜਾਂਦੀ ਤੇ ਜਿਹੜਾ 20 ਤਰੀਕ ਵਾਲੀ ਫਾਇਰਿੰਗ ਹੈ ਉਹ ਬੰਦ ਹੋ ਜਾਂਦੀ। ਜਿਹੜਾ 84 ਵਾਲੀ ਗੱਲ ਵੀ ਜਿਹੜੀ ਹੈ ਨਾ, ਇਹ ਵੀ ਇਹ ਮੋਰਚਾ ਹੀ ਨਾ ਲੱਗਦਾ ਜੇ ਉਸ ਵੇਲੇ ਪ੍ਰੋਪਰਲੀ ਇਹਨੂੰ ਹੈਂਡਲ ਕੀਤਾ ਜਾਂਦਾ।
ਮੋਰਚਾ ਹੀ ਨਾ ਲੱਗ।
ਜਦੋਂ 19 ਜੁਲਾਈ 1982 ਨੂੰ ਭਿੰਡਰਾਂਵਾਲੇ ਦੀ ਜੀਪ ਨੂੰ ਫੜਿਆ ਤਾਂ ਉਹ ਵੀ ਕੋਈ ਬਹੁਤ ਅੱਛਾ ਡਿਸੀਜਨ ਨਹੀਂ ਸੀ।
ਅੱਛਾ, ਉਹ ਦੌਰ ਤੁਸੀਂ ਦੱਸਿਆ, ਹੁਣ ਇੱਕ ਵਾਰ ਦੁਬਾਰਾ ਜਿਹੜੀਆਂ ਚੀਜ਼ਾਂ ਹੋਈਆਂ, ਅੰਮ੍ਰਿਤਪਾਲ ਨੂੰ ਜੋ ਕੁਝ ਹੋਇਆ, ਫਿਰ ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਹੈ, ਸਰਬਜੀਤ ਖਾਲਸਾ ਵੀ ਜਿੱਤ ਕੇ ਆ ਗਏ, ਤੇ ਕੀ ਲੱਗਦਾ ਉਹ ਹੁਣ ਇੱਕ ਕਹਿ ਸਕੀਏ ਕਿ ਉਹ ਆਵਾਜ਼ ਹੁਣ ਦੁਬਾਰਾ ਪੰਜਾਬ ਦੇ ਵਿੱਚ ਆ ਰਹੀ ਹੈ?
ਨਹੀਂ, ਦੇਖੋ, ਦੋ ਪੱਖ ਨੇ। ਇੱਕ ਤਾਂ ਪੰਜਾਬ ਦੇ ਬਾਰੇ ਇਹ ਗੱਲ ਆਖੀ ਗਈ ਹੈ ਪ੍ਰੋਫੈਸਰ ਪੂਰਨ ਸਿੰਘ ਨੇ, ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਸਾਡੀ ਸਭਿਅਤਾ ਸਾਂਝੀ ਹੈ, ਅਸੀਂ ਇੱਕੋ ਹੀ ਹੈਗੇ ਆ ਤੇ ਅਸੀਂ ਅਮਨ ਪਸੰਦ ਸ਼ਹਿਰੀ ਹਾਂ, ਅਮਨ ਨਾਲ ਜੀਣਾ ਚਾਹੁੰਦੇ ਹਾਂ, ਇੱਜ਼ਤ ਨਾਲ ਵੀ ਜੀਣਾ ਚਾਹੁੰਦੇ ਹਾਂ। ਹੁਣ ਉਹ ਜਿਹੜਾ ਮਸਲਾ ਖੜਾ ਹੋਇਆ, ਉਹਨੂੰ ਹੱਲ ਕਰਨ ਲਈ ਦੋਵੇਂ ਪਾਸਿਓਂ ਜਿਹੜੀ ਹੈ ਜਿਸ ਤਰ੍ਹਾਂ ਦੀ ਐਫਰਟ ਉਸ ਵੇਲੇ ਹੋਣੇ ਚਾਹੀਦੇ ਸੀ, ਉਹ ਨਹੀਂ ਹੋਏ। ਹੁਣ ਵੀ ਦੇਖੋ, ਮੈਂ ਕਿਸੇ ਵਿਅਕਤੀ ਤੇ ਲੋਕਾਂ ਦੀ ਜਿਹੜੀ ਰਾਏ ਹੈ, ਤਰਨ ਤਾਰਨ ਦੇ ਇਲਾਕੇ 'ਚ 3 ਐਮਪੀ ਜਿਹੜੇ ਆ ਨਾ, ਉਹ ਜਿੱਤੇ ਆ ਜਿਹੜੇ ਜੇਲ੍ਹ 'ਚ ਬੈਠੇ ਸੀ। ਪਹਿਲਾ ਜਥੇਦਾਰ ਮੋਹਨ ਸਿੰਘ ਤੁੜ ਜਿੱਤੇ, ਜਿਨ੍ਹਾਂ ਨੇ ਉਸ ਵੇਲੇ ਦੇ ਮੁੱਖ ਮੰਤਰੀ ਨੂੰ ਹਰਾਤਾ ਸੀ, ਪ੍ਰਤਾਪ ਸਿੰਘ ਕੈਰੋਂ ਨੂੰ। ਫਿਰ ਉਹ 2 ਨੰਬਰ ਨਾਲ 34 ਵੋਟਾਂ ਤੇ ਜਿੱਤੇ, ਉਹ ਵੀ ਰੌਲਾ ਰੌਲੀ ਵਾਲੀ ਗੱਲ ਸੀਗੀ। ਉਸ ਤੋਂ ਬਾਅਦ ਤੁੜ ਸਾਹਿਬ ਕਦੇ ਨਹੀਂ ਹਾਰੇ, ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਜੇਲ੍ਹ 'ਚ ਬੈਠੇ ਜਿੱਤ ਗਏ 89 'ਚ। ਹੁਣ ਇਸ ਵਾਰੀ 2024 'ਚ ਅੰਮ੍ਰਿਤਪਾਲ ਜਿੱਤ ਗਿਆ, ਜੇਲ੍ਹ ਦੇ ਵਿੱਚ ਬੈਠਾ ਸੀ। ਉਹ ਉਸ ਇਲਾਕੇ ਦੀ ਇੱਕ ਐਸੀ ਹੈਗੀ ਹੈ ਕਿ ਜਿਹੜਾ ਜੇਲ੍ਹ 'ਚ ਬੈਠਾ ਉਹਨੂੰ ਵੋਟ ਪਾਈਏ।
ਚਲੋ ਲਾਲਪੁਰਾ ਸਾਹਿਬ, ਰਾਜਨੀਤੀ ਦੀ ਗੱਲ ਕਰ ਲਈਏ।
ਜੀ।
ਭਾਜਪਾ ਜਦੋਂ ਵੀ ਇੱਕ ਧਾਰਨਾ ਇੱਕ ਬਣੀ ਹੋਈ ਹੈ ਪੰਜਾਬ ਦੇ ਵਿੱਚ ਕਿ ਆਰਐਸਐਸ ਜੋ ਹੈ ਉਹ ਸਿੱਖਾਂ ਦੀ ਹਮਾਇਤੀ ਕਦੇ ਨਹੀਂ ਹੋ ਸਕਦੀ, ਆਮ ਤੌਰ ਤੇ ਤੁਸੀਂ ਵੀ ਸੁਣਿਆ ਹੋਣਾ, ਫਿਰ ਕਿਵੇਂ ਭਾਜਪਾ ਅੱਗੇ ਚੱਲੇਗੀ?
ਦੇਖੋ, ਜਿਹੜੀ ਹੈ ਆਰਐਸਐਸ ਇੱਕ ਸਮਾਜਿਕ ਸੰਗਠਨ ਹੈ। ਇਹਨਾਂ ਦਾ ਇੱਕੋ ਹੀ ਜੋ ਮੈਂ ਸਮਝਦਾ ਕਿ ਇੱਕ ਇਨਸਾਨ ਨੂੰ ਅੱਛਾ ਇਨਸਾਨ ਕਿਵੇਂ ਬਣਾਇਆ ਜਾਵੇ। ਦੂਜੀ ਗੱਲ ਹੈ, ਇਹ ਗੱਲ ਤਾਂ 500 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਕੀਤੀ ਹੈ, 550 ਸਾਲ ਪਹਿਲਾਂ, ਕਿ ਇੱਕ ਇਨਸਾਨ ਨੂੰ ਦੇਵਤਾ ਬਣਾਉਣ ਦੀ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਬਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਨ ਲਾਗੀ ਵਾਰ। ਹੁਣ ਗੱਲ ਇਹ ਹੈ ਕਿ ਆਰਐਸਐਸ ਜੇ ਤਾਂ ਦੇਵਤੇ ਬਣਾਉਣ ਦੀ ਗੱਲ ਕਰਦੀ ਹੈ, ਅੱਛੇ ਇਨਸਾਨ ਬਣਾਉਣ ਦੀ ਗੱਲ ਕਰਦੀ ਹੈ, ਐਜੂਕੇਸ਼ਨ 'ਚ ਗੱਲ ਕਰਦੀ ਹੈ ਲੋਕਾਂ ਨੂੰ, ਉਹਦੇ 'ਚ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ। ਸਾਡੀ ਵੀ ਐਸਜੀਪੀਸੀ ਸਿੱਖਾਂ ਦੀ ਹੈਗੀ ਹੈ, ਉਹ ਵੀ ਇੰਨੀ ਪੁਰਾਣੀ ਆਰਗੇਨਾਈਜੇਸ਼ਨ ਹੈ 1920 ਤੋਂ। ਹਾਂਜੀ, ਸੋ ਇਹ ਕੋਈ ਸਮਾਜਿਕ ਜਥੇਬੰਦੀ ਨੂੰ ਕੋਈ ਕੰਮ ਕਰਦੀ ਹੈ, ਬਹੁਤ ਸਾਰੀਆਂ ਨੇ, ਇੱਕ ਨਹੀਂ, ਮੇਰੇ ਖਿਆਲ ਇੰਡੀਆ 'ਚ ਤਾਂ ਲੱਖਾਂ ਦੇ ਹਿਸਾਬ ਨਾਲ ਸੋਸ਼ਲ ਆਰਗੇਨਾਈਜੇਸ਼ਨ ਨੇ। ਤੋ ਇਹ ਵੀ ਆਰਐਸਐਸ ਵੀ ਆਪਣੇ ਧਰਮ ਨਾਲ ਸਮਾਜ ਦੇ ਵਿੱਚ ਇੱਕ ਨਵੀਂ ਸੋਚ, ਦੇਸ਼ ਪਿਆਰ ਦੀ ਸੋਚ, ਪ੍ਰੇਮ ਦੀ ਸੋਚ, ਹਾਂਜੀ, ਧਰਮ ਦੀ ਸੋਚ ਲੈ ਕੇ ਆ ਰਹੇ, ਤੇ ਇਹਦੇ 'ਚ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਔਰ ਪੰਜਾਬੀ ਸਿਆਣੇ ਨੇ, ਗੱਲ ਨੂੰ ਸਮਝਦੇ ਆ। ਇਹ ਇੱਕ ਗਲਤ ਪ੍ਰਾਪੇਗੰਡਾ ਕੀਤਾ ਜਾਂਦਾ। ਮੈਂ ਮੇਰੇ ਧਰਮ ਤੇ ਕੋਈ ਹਮਲਾ ਨਹੀਂ ਕਰ ਸਕਦਾ ਜੇ ਮੈਂ ਆਪਣੇ ਧਰਮ ਤੇ ਪਰਪੱਕ ਹਾਂ, ਤੇ ਜੇ ਮੇਰਾ ਧਰਮ ਹੀ ਨਹੀਂ ਮੈਨੂੰ ਪਤਾ ਕੀ ਹੈਗਾ ਤੇ ਦੂਜੇ ਨੂੰ ਮੈਂ ਕਿਵੇਂ ਕਹਿ ਸਕਦਾ? ਹੁਣ ਵੀ ਪੰਜਾਬ 'ਚ ਧਰਮ ਪਰਿਵਰਤਨ ਦੀ ਗੱਲ ਚੱਲ ਰਹੀ ਹੈ। ਕਿਉਂ? ਕਿਉਂਕਿ ਅਸੀਂ ਆਪਣੇ ਧਰਮ ਬਾਰੇ ਲੋਕਾਂ ਨੂੰ ਜਾਗਰਤ ਹੀ ਨਹੀਂ ਕਰ ਪਾ ਰਹੇ।
ਇਹ ਤਾਂ ਉਹ ਆਰਐਸ ਮੁਖੀ ਤਾਂ ਕਹਿੰਦੇ ਨੇ ਸਾਰੇ ਸਨਾਤਨੀ ਨੇ, ਇਸ ਕਰਕੇ ਉਹ ਸਿੱਖ ਧਰਮ ਨੂੰ ਵੀ ਨਕਾਰ ਦਿੰਦੇ ਨੇ ਕਿ ਸਿੱਖ ਧਰਮ ਇਸ ਤਰੀਕੇ ਦੀ ਚੀਜ਼ ਹੈ, ਸਾਰੇ ਸਨਾਤਨੀ ਨੇ।
ਨਹੀਂ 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 ਨਹੀਂ, ਦੇਖੋ, ਮੈਂ ਦੋ ਗੱਲਾਂ ਕਰ ਰਿਹਾ। ਇੱਕ, 1937 ਦੇ ਜਿਹੜਾ ਅੰਗਰੇਜ਼ਾਂ ਦਾ ਕਨਸਟੀਟਿਊਸ਼ਨ ਬਣਿਆ 1935, 37 ਦੀ ਇਲੈਕਸ਼ਨ ਵੇਲੇ ਵੀ ਸਿੱਖ ਇੱਕ ਵੱਖਰੀ ਕੌਮ ਮੰਨੀ ਗਈ। ਉਸ ਤੋਂ ਬਾਅਦ ਆਨੰਦ ਮੈਰਿਜ ਐਕਟ 1909 ਚ ਬਣਿਆ, ਉਹਦੇ ਚ ਵੀ ਸਿੱਖ ਮੈਰਿਜ ਐਕਟ ਵੱਖਰਾ ਇੱਕ ਬਣਿਆ। ਉਸ ਤੋਂ ਬਾਅਦ ਤੁਹਾਡਾ ਕਨਸਟੀਟਿਊਸ਼ਨ ਬਣਿਆ, ਆਰਟੀਕਲ 25 ਦੇ ਵਿੱਚ ਸਿੱਖਾਂ ਨੂੰ ਵੱਖਰਾ ਮੰਨਿਆ ਗਿਆ। ਤੁਸੀਂ ਮੈਨੂੰ ਇੰਟਰੋਡਿਊਸ ਕੀਤਾ ਕਿ ਮੈਂ ਚੇਅਰਮੈਨ ਰਿਹਾ ਮਿਨੋਰਿਟੀ ਕਮਿਸ਼ਨ ਦਾ, ਇਸ ਕਰਕੇ ਰਿਹਾ ਕਿ ਸਿੱਖ ਮਿਨੋਰਿਟੀਜ਼ ਹੈ, ਵੱਖਰਾ ਧਰਮ ਹੈਗਾ, ਜੈਨ ਵੀ ਮਿਨੋਰਿਟੀ ਹੈ, ਬੌਧ ਵੀ ਮਿਨੋਰਿਟੀ ਹੈਗੀ ਹੈ। ਤਾਂ ਬਾਕੀ ਜਿਹੜੇ ਅਸੀਂ ਸਾਰੇ ਹਿੰਦੁਸਤਾਨ ਦੇ ਰਹਿਣ ਵਾਲੇ ਨੇ, ਇੱਥੇ ਚਾਰ ਧਰਮ ਪੈਦਾ ਹੋਏ, ਸਭ ਤੋਂ ਪਹਿਲਾਂ ਸਨਾਤਨ ਜਾਂ ਹਿੰਦੂ ਕਹਿ ਲਓ, ਉਸ ਤੋਂ ਬਾਅਦ ਜੈਨ ਧਰਮ ਹੋਇਆ, ਜੈਨ ਤੋਂ ਬਾਅਦ ਬੌਧ ਧਰਮ ਹੋਇਆ, ਬੌਧ ਤੋਂ ਬਾਅਦ ਸਿੱਖ ਧਰਮ ਆਇਆ। ਇਹ ਸਾਡੀ ਉਮਰ ਦੇ ਹਿਸਾਬ ਨਾਲ ਮੈਂ ਗੱਲ ਕਰ ਰਿਹਾ। ਜਦੋਂ ਭਾਰਤ ਦਾ ਸੰਵਿਧਾਨ ਹੀ ਮੰਨਦਾ ਹੈ ਆਰਟੀਕਲ 25 ਚ ਕਿ ਸਿੱਖ ਇੱਕ ਵੱਖਰੀ ਕੌਮ ਹੈ, ਫਿਰ ਉਹ ਕਨਸਟੀਟਿਊਸ਼ਨ ਆਗਿਆ ਦਿੰਦਾ ਹੈ ਕਿ ਤੁਸੀਂ ਸ੍ਰੀ ਸਾਹਿਬ ਕਿਰਪਾਨ ਜਿਹੜੀ ਆ ਉਹ ਪਹਿਨ ਸਕਦੇ ਹੋ, ਤੇ ਫਿਰ ਇਹ ਗੱਲਾਂ ਕਰਨੀਆਂ ਮੈਂ ਸਮਝਦਾ ਐਵੇਂ ਕਨਫਿਊਜ਼ਨ ਕ੍ਰੀਏਟ ਕਰਨ ਵਾਲੀ ਗੱਲ।
ਚਲੋ ਰਾਜਨੀਤਿਕ ਗੱਲ ਫੇਰ ਆਉਂਦੇ ਹਾਂ। ਅਕਾਲੀ ਦਲ ਦੁਬਾਰਾ ਹੁਣ ਕਿਹਾ ਜਾ ਰਿਹਾ, ਮਜੀਠੀਆ ਜਦੋਂ ਤੋਂ ਬਾਹਰ ਆ ਗਏ, ਕਿ ਮਿਲ ਕੇ ਚੱਲਾਂਗੇ, ਮਿਲ ਕੇ ਲੜਾਂਗੇ। ਪਹਿਲਾਂ ਤਾਂ ਕਹਿੰਦੇ ਆਪਣੇ ਇਕੱਠੇ ਕਰਨੇ ਨੇ, ਉਸ ਤੋਂ ਬਾਅਦ ਹੁਣ ਭਾਜਪਾ ਨਾਲ ਰਲੇਵੇਂ ਕਰਨ ਦੀ ਗੱਲਾਂ ਦੁਬਾਰਾ ਚੱਲ ਪਈਆਂ ਨੇ।
ਦੇਖੋ, ਇਹ ਫੈਸਲਾ ਪਾਰਲੀਮੈਂਟ ਬੋਰਡ ਦਾ ਹੁੰਦਾ।
ਤੁਸੀਂ ਪਾਰਲੀਮੈਂਟ ਦੇ ਬੋਰਡ ਦੇ ਵਿੱਚ ਹੋ, ਤੁਸੀਂ ਟਿਕਟ
ਦੇਖੋ, ਉੱਥੇ ਪਾਰਲੀਮੈਂਟ ਬੋਰਡ ਦਾ ਮਤਲਬ ਸਾਰਿਆਂ ਦਾ ਇਕੱਠਾ ਹੋਇਆ ਕਿ ਕਲੈਕਟਿਵ ਫੈਸਲਾ। ਗੱਲ ਇਹ ਹੈ ਕਿ ਅੱਜ ਦੀ ਸਥਿਤੀ ਇਹ ਹੈ ਕਿ ਪੰਜਾਬ 'ਚ ਅਸੀਂ ਇਸ ਸਮਰੱਥਾ ਰੱਖਦੇ ਹਾਂ ਕਿ ਅਸੀਂ 117 ਵਿਧਾਨ ਸਭਾ ਸੀਟਾਂ ਤੇ ਇਲੈਕਸ਼ਨ ਲੜ ਸਕਦੇ ਹਾਂ ਔਰ ਲੜਾਂਗੇ ਵੀ। ਬਾਕੀ ਜੋ ਕੋਈ ਦੂਜੀ ਪਾਰਟੀ ਕਿਸ ਤਰ੍ਹਾਂ ਸੋਚਦੀ ਹੈ, ਉਹਦਾ ਨੂੰ ਸੋਚਣ ਦਾ ਪੂਰਾ ਅਧਿਕਾਰ ਹੈ।
ਤੁਹਾਡਾ ਪੁਆਇੰਟ ਆਫ View ਕੀ ਹੈ ਕਿ ਗਠਬੰਧਨ ਹੋਣਾ ਚਾਹੀਦਾ ਜਾਂ ਨਹੀਂ?
ਦੇਖੋ, ਇਹ ਮੈਂ ਤੁਹਾਨੂੰ ਦੱਸਿਆ ਕਲੈਕਟਿਵ ਰਿਸਪੌਂਸਿਬਿਲਟੀ ਹੈ, ਕਲੈਕਟਿਵ ਡਿਸੀਜਨ ਹੁੰਦਾ ਹੈ। ਇਹਦੇ 'ਚ ਮੇਰਾ ਇੰਡੀਵਿਜੂਅਲ ਕੀ ਮਨ ਹੈ ਇਹ ਨਹੀਂ, ਲੇਕਿਨ ਮੈਂ ਇਹ ਗੱਲ ਜਾਣਦਾ ਕਿ ਅਸੀਂ ਸਮਰੱਥ ਹੈਗੇ ਹਾਂ ਇਲੈਕਸ਼ਨ ਲੜਨ ਦੇ ਔਰ ਇੰਡੀਪੈਂਡੈਂਟ ਇਲੈਕਸ਼ਨ ਲੜ ਕੇ ਅਸੀਂ ਗਵਰਨਮੈਂਟ ਬਣਾ ਸਕਦੇ ਹਾਂ ਪੰਜਾਬ 'ਚ।
ਇਕੱਲੇ ਲੜਾ ਜਾ, ਨਾਇਬ ਸਿੰਘ ਸੈਣੀ ਵੀ ਕੱਲ੍ਹ ਇਹ ਕਹਿ ਕੇ ਗਏ ਨੇ ਕਿ ਇਕੱਲੇ ਲੜਾਂਗੇ।
ਜੀ, ਇਕੱਲੇ
ਫਿਲਹਾਲ ਦੇ ਹਿਸਾਬ ਨਾਲ ਤੁਸੀਂ ਇਕੱਲੇ ਲੜ ਰਹੇ ਹੋ।
ਇਕੱਲੇ ਲੜ ਰਹੇ।
ਅੱਛਾ ਜੇ ਚਲੋ ਗਠਬੰਧਨ ਦੀ ਗੱਲ ਤਾਂ ਨਹੀਂ, ਪਰ ਜੋ ਕੁਝ ਤੁਹਾਡੇ ਲੀਡਰ ਆਏ ਨੇ, ਜੇ ਸੁਨੀਲ ਜਾਖੜ ਬਾਹਰੋਂ ਆਏ, ਕਾਂਗਰਸ ਤੋਂ ਆਏ ਨੇ, ਕੈਪਟਨ ਅਮਰਿੰਦਰ ਉਹ ਆਏ ਨੇ, ਕੈਪਟਨ ਵੀ ਕਹਿੰਦੇ ਨੇ ਕਿ ਕਾਂਗਰਸ ਦੇ ਵਿੱਚ ਸਾਡੀ ਸੁਣੀ ਜਾਂਦੀ ਸੀ, ਇਹਦੇ 'ਚ ਨਹੀਂ ਸੁਣੀ ਜਾ ਰਹੀ। ਸੁਨੀਲ ਜਾਖੜ ਕਹਿ ਰਹੇ ਕਿ ਸਿੱਖਾਂ ਨੂੰ ਸਮਝ ਨਹੀਂ ਪਾਈ ਭਾਜਪਾ।
ਦੇਖੋ, ਭਾਜਪਾ ਨੇ ਜਿੰਨਾ ਸਿੱਖਾਂ ਨੂੰ ਮਾਣ ਦਿੱਤਾ, ਮੈਂ ਸਮਝਦਾ ਹੁਣ ਵਾਰੀ ਹੈ ਸਾਡੀ ਵਾਪਸ ਕਰਨ ਦੀ। ਇੱਕ ਗੱਲ ਮੈਂ ਤੁਹਾਨੂੰ ਕਰਨਾ ਹੈ ਕਿ ਮਿਨੋਰਿਟੀ ਕਮਿਸ਼ਨ 1978 ਚ ਬਣਿਆ ਸੀਗਾ। 84 ਦੇ ਵਿੱਚ ਦਿੱਲੀ ਚ ਰਾਇਟਸ ਹੋਏ, ਹੋਰ ਵੀ 9 ਸਟੇਟਾਂ 'ਚ ਹੋਏ, ਲੇਕਿਨ 2021 ਜਦੋਂ ਮੈਂ ਟੇਕ ਅਪ ਕੀਤਾ ਨਾ, ਹਮੇਸ਼ਾ ਮੈਂਬਰ ਬਣਦੇ ਰਹੇ ਜਾਂ ਮਿਨੋਰਿਟੀ ਸਿੱਖ ਮੈਂਬਰ ਬਣਦਾ ਰਿਹਾ, ਤੇ ਇਹ ਮਸਲਾ ਦਿੱਲੀ ਦੰਗਿਆਂ ਵਾਲਾ ਕਿਸੇ ਨੇ ਨਹੀਂ ਚੁੱਕਿਆ ਮਿਨੋਰਿਟੀ ਕਮਿਸ਼ਨ ਨੇ। ਸਾਨੂੰ ਸਰਕਾਰ ਕੁਰਸੀਆਂ ਤੇ ਬਿਠਾ ਸਕਦੀ ਹੈ, ਆਪਣੀ ਕਮਿਊਨਿਟੀ ਲਈ ਲੁੱਕ ਆਫਟਰ ਕਰਨਾ, ਉਹਨਾਂ ਦੀ ਐਜੂਕੇਸ਼ਨ ਬਾਰੇ ਦੱਸਣਾ। 10,000 ਕਰੋੜ ਰੁਪਇਆ ਭਾਰਤ ਸਰਕਾਰ ਨੇ ਮਿਨੋਰਿਟੀਜ਼ ਦੀ ਡਿਵੈਲਪਮੈਂਟ ਵਾਸਤੇ ਰੱਖਿਆ। ਮੈਂ ਆਪਣੇ ਹੱਥੀਂ, ਮੈਂ ਚੀਫ ਖਾਲਸਾ ਦੀਵਾਨ ਦਾ ਮੈਂਬਰ ਵੀ ਹਾਂ, ਉਹਨਾਂ ਨੂੰ ਚਿੱਠੀ ਲਿਖੀ, ਡੀਓ ਲਿਖਿਆ, ਪਰਸਨਲ ਰਿਕੁਐਸਟ ਵੀ ਕੀਤੀ ਕਿ ਪੈਸੇ ਲੈ ਲਓ। ਇਹੀ ਰਿਕੁਐਸਟ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਨੂੰ ਇਨ ਰਾਈਟਿੰਗ ਕੀਤੀ ਕਿ 10,000 ਕਰੋੜ ਰੁਪਇਆ ਦੇਣ ਨੂੰ ਤਿਆਰ ਹੈ, ਲਵੋ, ਤੇ ਕੋਈ ਪ੍ਰਪੋਜ਼ਲ ਨਹੀਂ ਆਈ। ਜਿਹੜੇ ਅਸੀਂ ਭਾਰਤ ਸਰਕਾਰ ਕਰਨਾ ਚਾਹੁੰਦੀ ਹੈ, ਮੋਦੀ ਸਰਕਾਰ ਕਰਨਾ ਚਾਹੁੰਦੀ ਹੈ, ਜਿਹੜੇ ਅਸੀਂ ਕੁਰਸੀਆਂ ਤੇ ਬੈਠੇ ਹਾਂ, ਅਸੀਂ ਆਪਣੇ how sincere we are to our community.
ਮੈਂ ਕਿਸੇ ਨੂੰ ਡਰ ਕਿਉਂ ਪੈਦਾ ਕਰਾਂ? ਸਾਡੀ ਸੁਣੀ ਵੀ ਜਾਂਦੀ ਹੈ, ਸਾਡੀ ਮੰਨੀ ਵੀ ਜਾਂਦੀ ਹੈ। ਅਸੀਂ ਜੋ ਕੁਝ ਕੀਤਾ as chairman of the minority commission, ਮੈਂ ਜੇ ਮੋਦੀ ਜੀ ਦੀ ਮਰਜ਼ੀ ਤੋਂ ਬਿਨਾਂ, ਸਹਿਮਤੀ ਤੋਂ ਬਿਨਾਂ ਇਹ ਸੰਭਵ ਹੈ?
ਪਰ ਕੈਪਟਨ ਸਾਹਿਬ ਤਾਂ ਕਹਿ ਰਹੇ ਸਾਡੀ ਨਹੀਂ ਸੁਣੀ ਜਾ ਰਹੀ ਬੀਜੇਪੀ 'ਚ।
ਉਹਨਾਂ ਦੀ ਆਪਣੀ ਵਿਚਾਰ ਹੈ ਜੀ, ਮੈਂ ਉਹਨਾਂ ਦੀ ਗੱਲ ਤੇ ਕੋਈ ਕਮੈਂਟ ਨਹੀਂ ਕਰਾਂਗਾ, ਸਿਆਣੇ ਬੰਦੇ ਨੇ।
ਕਿਸ ਪੰਜਾਬ ਦੇ ਕਿਸਾਨ ਹਮੇਸ਼ਾ ਇਹਨਾਂ ਵਿਰੋਧ ਚ ਦਿਖਦੇ ਆ ਕੇਂਦਰ ਸਰਕਾਰ ਦੇ। ਜਦੋਂ ਦੀ ਬੀਜੇਪੀ ਦੀ ਗਵਰਨਮੈਂਟ ਬਣੀ ਹੈ, ਕੇਂਦਰ ਸਰਕਾਰ ਦੇ ਹਮੇਸ਼ਾ ਵਿਰੋਧ ਚ ਦਿਖੇ ਆ, ਚਾਹੇ ਉਹ ਖੇਤੀ ਕਾਨੂੰਨਾਂ ਦੀ ਗੱਲ ਹੋਵੇ, ਚਲੋ ਖੇਤੀ ਕਾਨੂੰਨ ਵਾਪਸ ਤੇ ਲੈ ਲੇ। ਹੁਣ ਅਗਰ ਆਪਾਂ ਰੀਸੈਂਟਲੀ ਗੱਲ ਕਰੀਏ ਇੰਡੀਆ ਯੂਐਸ ਟ੍ਰੇਡ ਦੀ, ਉਹਨਾਂ ਨੇ ਫਿਰ ਇੱਕ ਵਾਰੀ ਆਪਣਾ ਸ਼ੱਕ ਜਤਾਇਆ ਹੈ ਕਿ ਇਹਦੇ ਨਾਲ ਸਾਨੂੰ ਬਹੁਤ ਨੁਕਸਾਨ ਹੋਏਗਾ, ਕਿਸਾਨੀ ਨੂੰ ਬੜਾ ਨੁਕਸਾਨ ਹੋਏਗਾ।
ਦੇਖੋ, ਪਹਿਲੀ ਗੱਲ ਤਾਂ ਇਹ ਹੈ,
ਨਹੀਂ, ਇਹਦੇ ਨਾਲ ਹੋਰ ਮੈਂ ਐਡ ਕਰਦਾ, ਬੀਜ ਸੋਧ ਬਿੱਲ 'ਚ ਵੀ ਉਹ ਕਹਿ ਰਹੇ ਨੇ ਨੁਕਸਾਨ ਹੋਏਗਾ, ਜਿਹੜਾ ਬਿਜਲੀ ਬਿੱਲ ਆ ਰਿਹਾ ਉਹਦੇ ਵੀ ਕਹਿ ਨੁਕਸਾਨ ਹੋ ਰਿਹਾ।
ਉਹਦੇ ਨਾਲ ਵੀ ਨੁਕਸਾਨ ਹੋਏਗਾ।
ਮਤਲਬ ਕੁਝ ਚੀਜ਼ ਪਸੰਦ ਆ ਰਹੀ ਹੈ ਉਹਨਾਂ ਨੂੰ ਸੈਂਟਰ ਦੀ।
ਸਾਹਿਬ ਪ੍ਰਕਾਸ਼ ਸਿੰਘ ਬਾਦਲ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਜਦੋਂ ਮੈਂ ਮੁੱਖ ਮੰਤਰੀ ਬਣਦਾ ਨਾ, ਮੈਨੂੰ ਲੋਕ ਉਦੋਂ ਵੀ ਆ ਕੇ ਕਹਿੰਦੇ ਜੀ ਮੋਰਚਾ ਕਦੋਂ ਲਾਉਣਾ ਹੈ। ਅਸੀਂ ਪੰਜਾਬੀਆਂ ਨੇ ਇੰਨੇ ਕੁ ਮੋਰਚੇ ਲਾਏ ਕਿ ਸਾਡੀ ਆਦਤ ਬਣ ਗਈ ਹੈ ਮੋਰਚੇ ਲਾਉਣ ਦੀ, ਔਰ ਉਹਦੇ ਚੋਂ ਪ੍ਰਾਪਤ ਹੋਵੇ ਜਾਂ ਨਾ ਹੋਵੇ ਬਾਅਦ ਦੀ ਗੱਲ ਹੈ। ਗੁਰੂ ਨਾਨਕ ਦਾ ਸਿਧਾਂਤ ਹੈ, ਕਿਛ ਸੁਣੀਏ ਕਿਛ ਕਹੀਏ। ਡਿਬੇਟ, ਗੱਲ ਕਰਨੀ, ਅਸੀਂ ਇਹ ਜਿਹੜੇ ਹੈ ਸਾਨੂੰ ਆਦਤ ਨਹੀਂ ਰਹੀ ਔਰ ਨਾ ਹੀ ਅਸੀਂ ਕੋਈ ਕਾਮਯਾਬੀ ਕੀਤੀ ਹੈ। ਕੋਈ ਵੀ ਲੈ ਕੇ ਅਸੀਂ ਪੰਜਾਬੀ ਬੋਲੀ ਤੋਂ ਸ਼ੁਰੂ ਹੋਏ ਸੀ, ਅੱਜ ਪੰਜਾਬ ਦੇ ਵਿੱਚ ਪੰਜਾਬੀ ਨਹੀਂ ਪੜ੍ਹਾਈ ਜਾਂਦੀ। ਅਸੀਂ ਜਿੰਨੇ ਵੀ ਇਹ ਸਮਝਦੇ ਆ ਕਿ ਮੈਂ ਸਮਝਦਾ ਮੈਨੂੰ ਗੱਲ ਨਹੀਂ ਕਰਨੀ ਚਾਹੀਦੀ, ਪੰਜਾਬ ਦੇ ਪੋਲੀਟੀਸ਼ੀਅਨਾਂ ਦੀ ਆਦਤ ਹੈ ਸਮੱਸਿਆ ਖੜੀ ਕਰਨੀ ਤੇ ਖੜੀ ਕਰਕੇ ਉਹਨੂੰ ਜਿੰਦਾ ਰੱਖਣਾ ਤਾਂ ਕਿ ਅਸੀਂ ਲੋਕਾਂ ਨੂੰ ਐਕਸਪਲੋਇਟ ਕਰ ਸਕੀਏ। ਕਿਸਾਨੀ, ਮੈਂ ਆਪ ਕਿਸਾਨ ਹੈ ਔਰ ਪਿੰਡ 'ਚ ਰਹਿੰਦਾ, ਕਿਸਾਨੀ ਘਾਟੇ ਦਾ ਸੌਦਾ ਹੈ। ਜਿਸ ਤਰ੍ਹਾਂ ਦੀ ਖੇਤੀਬਾੜੀ ਅਸੀਂ ਕਰਦੇ ਹਾਂ, ਇਹਨੂੰ ਲਾਹੇਵੰਦ ਕਿਵੇਂ ਬਣਾਇਆ ਜਾਵੇ, ਇਹਦੇ ਬਾਰੇ ਪੰਜਾਬ ਦੀ ਸਰਕਾਰ ਕਹਿੰਦੀ ਸੀ, ਪਿੱਛੇ ਹੋਏ ਸੀ ਕੇਂਦਰ ਦੇ ਕਾਨੂੰਨ ਕਿ ਜੀ ਇਹ agriculture is a state subject. ਅਸੀਂ ਉਹਦੇ ਨਾਲ ਦੀ ਇੰਡਸਟਰੀ ਕਿੱਥੋਂ ਲਾਣੀ? ਕਦੇ ਆਇਆ ਕੋਈ ਪੰਜਾਬ ਦਾ ਐਗਰੀਕਲਚਰ ਮਿਨਿਸਟਰ ਪਿਛਲੇ 4 ਸਾਲ 'ਚ ਕਿ ਅਸੀਂ ਇਸੇ ਗੱਲ ਤੇ ਆਏ ਹਾਂ ਤੇ ਅਸੀਂ ਮਿਲ ਰਹੇ ਹਾਂ ਫੂਡ ਪ੍ਰੋਸੈਸਿੰਗ ਮਿਨਿਸਟਰੀ ਨੂੰ, ਅਸੀਂ ਐਗਰੀਕਲਚਰ ਮਿਨਿਸਟਰ ਨੂੰ ਮਿਲ ਰਹੇ ਹਾਂ? ਜੇ ਹਰਿਆਣੇ ਦਾ ਜ਼ਿਮੀਂਦਾਰ 21 ਹੋਰ ਜਿਹੜੀਆਂ ਫਸਲਾਂ ਤੇ ਐਮਐਸਪੀ ਲੈ ਰਿਹਾ, ਦੇ ਰਹੀ ਹੈ ਗਵਰਨਮੈਂਟ, ਤੇ ਪੰਜਾਬ ਵਾਲੇ ਕਿਉਂ ਨਹੀਂ ਐਲਾਨ ਕਰਦੇ ਅਸੀਂ 21 ਫਸਲਾਂ ਦੇ ਦਿਆਂਗੇ? ਕਨਫਰੰਟੇਸ਼ਨ ਨਾਲ ਕਦੇ ਵੀ ਤਰੱਕੀ ਨਹੀਂ ਹੋਈ। ਤਰੱਕੀ ਦਾ ਇੱਕੋ ਰਾਹ, ਪੀਸ, ਜਿਹੜਾ ਨਾ ਇਹੀ ਪ੍ਰੋਸਪੈਰਿਟੀ ਲੈ ਕੇ ਆਉਂਦਾ। ਅਸੀਂ ਸਾਰੀ ਇੰਡਸਟਰੀ ਲੈ ਕੇ ਅੰਮ੍ਰਿਤਸਰ ਤੋਂ, ਛੇਹਰਟੇ ਤੋਂ, ਖੇਮਕਰਨ ਤੋਂ, ਗੁਰਦਾਸਪੁਰ, ਬਟਾਲੇ ਤੋਂ ਬੰਦ ਕਰਵਾ।
ਕਿਸਾਨ ਕਹਿੰਦਾ ਕਿ ਉਹਦੇ ਤੇ ਕਰਜ਼ਾ ਹੈ, ਪਹਿਲਾਂ ਕਰਜ਼ਾ ਲਾਹੋ, ਸਾਨੂੰ ਕੋਈ ਸਬਸਿਡੀ ਦਿਓ। ਪਰ ਦੂਜਾ ਇਹਦੇ ਨਾਲ ਹੀ ਜੋੜਾਂਗਾ, ਸੈਂਟਰ ਨਾਲ ਰੇੜਕਾ, ਆਰਡੀਐਫ ਦਾ ਫੰਡ ਸੈਂਟਰ ਨਹੀਂ ਦੇ ਰਿਹਾ, ਬੀਬੀਐਮਬੀ ਦੇ ਵਿੱਚ ਰਿਪਰੈਜ਼ੈਂਟੇਸ਼ਨ ਦੀ ਗੱਲ ਹੋਏ, ਸੀਐਮ ਸਾਹਿਬ ਨੇ ਵਿਦੇਸ਼ ਜਾਣਾ ਤੋਂ ਇਜਾਜ਼ਤ ਨਹੀਂ, ਤੇ ਰੇੜਕਾ ਤਾਂ ਚਲੋ ਕਈ ਦਿਨਾਂ ਦਾ ਫਸਿਆ ਹੋਇਆ। ਪਰ ਇਹ ਜਿਹੜਾ ਕਿਸਾਨਾਂ ਦਾ ਕਹਿ ਰਹੇ, ਕਿਸਾਨ ਕਹਿੰਦੇ ਸਾਨੂੰ ਸਬਸਿਡੀ ਤਾਂ ਦਿਓ, ਸਾਡੇ ਕੋਲ ਤਾਂ ਕਰਜ਼ਾ ਹੈ, ਪੈਸੇ ਹੈ ਨਹੀਂ, ਕਿੱਦਾਂ ਕਰਾਂਗੇ?
ਦੇਖੋ, ਜਿਹੜਾ ਪਹਿਲੀ ਤਾਂ ਗੱਲ ਇੱਥੇ ਆਈ ਕਿ ਸਟੇਟ ਕਹਿੰਦੀ ਹੈ ਕਿ ਕਿਸਾਨੀ ਸਟੇਟ ਸਬਜੈਕਟ ਹੈ। ਜਿਹੜਾ ਪੰਜਾਬ ਦਾ ਚੀਫ ਮਿਨਿਸਟਰ ਹੈ, ਅਸੀਂ ਕੇਂਦਰ ਸਾਡਾ ਵਿਰੋਧੀ ਨਹੀਂ ਹੈਗਾ, ਕਦੇ ਵੀ ਨਹੀਂ ਰਿਹਾ, ਲੇਕਿਨ ਕੀ ਅਸੀਂ ਜਾ ਕੇ ਖੇਤੀਬਾੜੀ ਮਸਲੇ ਤੇ ਡਿਟੇਲ ਨਾਲ ਗੱਲ ਐਗਰੀਕਲਚਰ ਮਿਨਿਸਟਰੀ 'ਚ ਕਰਦੇ ਹਾਂ? ਕੀ ਅਸੀਂ ਪ੍ਰਾਈਮ ਮਿਨਿਸਟਰ ਨੂੰ ਮਿਲਦੇ ਹਾਂ? ਕੀ ਅਸੀਂ ਸਿਰਫ ਗੱਲਾਂ ਹੀ ਕਰਨੀਆਂ? ਹੁਣ ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪਹਿਲੀ ਤਰੀਕ ਨੂੰ, ਫਰਵਰੀ ਨੂੰ ਪ੍ਰਧਾਨ ਮੰਤਰੀ ਜੀ ਗਏ ਸੀ ਡੇਰਾ ਬੱਲਾ ਤੇ ਸਾਡੇ ਸਟੇਟ ਦੇ ਮੁੱਖ ਮੰਤਰੀ ਜੀ ਉਹਨਾਂ ਨੂੰ ਰਿਸੀਵ ਕਰਨ ਆਦਮਪੁਰ ਨਹੀਂ ਪਹੁੰਚੇ, ਨਾ ਡੇਰਾ ਬੱਲਾ ਨਾਲ ਗਏ, ਤੇ ਬੈਠੇ ਕਿੱਥੇ ਸੀ? ਹਲਵਾਰੇ। ਕਿ ਦੇਖੋ ਜੀ, ਇਹ ਹਲਵਾਰੇ ਦਾ ਨਾਂ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਂ ਤੇ ਰੱਖਤਾ ਜਾਵੇ। ਜਿਹੜਾ ਪਹਿਲਾਂ ਰੱਖਿਆ, ਤੁਸੀਂ ਆਪ ਹੀ ਕਲੇਮ ਕਰ ਲਓ ਜੀ ਤੁਸੀਂ ਸਾਡੇ ਕਹਿਣ ਤੇ ਰੱਖਿਆ ਸੀ। ਕੋਈ ਪ੍ਰਧਾਨ ਮੰਤਰੀ ਜੀ ਤੁਹਾਡੀ ਸਟੇਟ 'ਚ ਆਏ ਆ, ਉਹਦਾ ਲਾਭ ਉਠਾਓ।
ਲਾਲਪੁਰਾ ਸਾਹਿਬ, ਬੰਦੀ ਸਿੰਘਾਂ ਦੀ ਗੱਲ ਕਰ ਲੈਂਦੇ ਹਾਂ। ਇੱਕ ਲੰਬੀ ਡਿਮਾਂਡ ਹੈ ਪੰਜਾਬ ਦੇ ਵਿੱਚ, ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਕਾਫੀ ਵਾਰ ਇਹ ਮੁੱਦਾ ਜਿਹੜਾ ਸਦਨ 'ਚ ਵੀ ਚੱਕਿਆ ਜਾਂਦਾ ਹੈ, ਪਰ ਹਾਲੇ ਤੱਕ ਇਹਦਾ ਕੋਈ ਹੱਲ ਨਹੀਂ ਨਿਕਲਿਆ। ਐਜ਼ ਅ ਸਿੱਖ ਆਗੂ ਤੁਹਾਡਾ ਕੀ ਸਟੈਂਡ ਹੈ, ਕੀ ਬੰਦੀ ਸਿੰਘਾਂ ਨੂੰ ਰਿਹਾਈ ਮਿਲਣੀ ਚਾਹੀਦੀ ਹੈ ਜਾਂ ਨਹੀਂ?
ਦੇਖੋ, ਗੁਰਬਾਣੀ ਦਾ ਇੱਕ ਸਿਧਾਂਤ ਹੈ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਬਟ ਇਹ ਜਨੇਊ ਜੀ ਕਾ ਹਈ ਤਾਂ ਪਾਂਦੇ ਕਤ। ਦਇਆ ਜਿਹੜੀ ਹੈ ਪਹਿਲਾ ਮੁੱਢਲਾ ਅਸੂਲ ਹੈ, ਕਿਸੇ ਵੀ ਵਿਅਕਤੀ ਤੇ ਦਇਆ ਕਰਨੀ ਚਾਹੀਦੀ ਹੈ। ਹੁਣ ਗੱਲ ਇਹ ਹੈ ਕਿ ਜਿਹੜਾ ਬੰਦਾ ਸਜ਼ਾ ਪੂਰੀ ਕਰ ਗਿਆ, ਸਰਕਾਰ ਵੀ ਦਇਆ ਕਰੇ, ਉਹ ਵੀ ਆਪਣਾ ਪੱਖ ਰੱਖੇ ਕਿ ਮੈਂ ਜਿਹੜਾ ਹੈ ਇਹਦੋਂ ਅਸੀਂ ਮੈਂ ਐਜ਼ ਸਿੱਖ ਮੈਂ ਸਮਝਦਾ ਸਿੱਖ ਨੂੰ ਝੁਕਦੇ ਨਹੀਂ ਹੁੰਦੇ, ਲੇਕਿਨ ਸਿੱਖ ਇਸ ਗੱਲ ਤੇ ਤਾਂ ਆਉਂਦੇ ਆ ਨਾ ਕਿ ਅਸੀਂ ਬਹਿ ਕੇ ਫੈਸਲਾ ਕਰੀਏ ਕਿ ਅਸੀਂ ਇਸ ਦੇਸ਼ ਨੂੰ, ਪੰਜਾਬ ਨੂੰ ਚੰਗਾ ਬਣਾਉਣਾ, ਅਸੀਂ ਕੋਈ ਐਸੀ ਗੱਲ ਕਰਨੀ ਹੈ। ਸੋ ਜਿਹੜੇ ਮੋਦੀ ਸਾਹਿਬ ਨੇ ਕੀਤੇ ਕੰਮ ਹੈ, ਉਹਨਾਂ ਦਾ ਧੰਨਵਾਦ ਕਰੀਏ। ਜਿਹੜੇ ਬੰਦੇ ਅਸੀਂ ਲੈ ਕੇ ਆਏ, ਜਿਵੇਂ ਮਨਜੀਤ ਸਿੰਘ ਨੂੰ ਛੱਡ ਦਿੱਤਾ, ਜਿਹੜਾ ਦਵਿੰਦਰਪਾਲ ਭੁੱਲਰ ਹੈ ਉਹਨੂੰ ਦਿੱਲੀ ਤੋਂ ਅੰਮ੍ਰਿਤਸਰ ਲੈ ਗਏ, ਪਰੋਲ ਮਿਲਦੀ ਹੈ। ਗੁਰਦੀਪ ਸਿੰਘ ਖੇੜੇ ਨੂੰ ਉੱਥੋਂ ਮਿਲਦੀ ਹੈ। 370 ਜਿਹੜੇ ਦੇ ਕਰੀਬ ਬਲੈਕ ਲਿਸਟ ਸੀ, ਉਹ ਕਲੀਅਰ ਕਰ ਦਿੱਤੀ। ਕਿਸੇ ਨੇ ਧੰਨਵਾਦ ਕੀਤਾ?
ਪਰ ਇੱਕ ਲੰਬੇ ਸਮੇਂ ਤੋਂ ਮੋਰਚਾ ਚੱਲ ਰਿਹਾ ਮੋਹਾਲੀ ਦੇ ਵਿੱਚ।
ਗੱਲ ਇਹ ਹੈ ਮੋਰਚਾ ਦਾ ਮੈਂ ਨਹੀਂ ਸਮਝਦਾ। ਪਹਿਲੀ ਦੂਜੀ ਗੱਲ ਮੈਂ ਬੜੀ ਕਲੀਅਰ ਕਰਦਾ, ਕਦੇ ਕਿਸੇ ਮਰਡਰ ਦੇ ਬਾਰੇ ਕਮਿਊਨਿਟੀ ਦਾ ਫੈਸਲਾ ਨਹੀਂ ਹੋਇਆ। ਕੋਈ ਫੈਸਲਾ ਕਿਸੇ ਕੌਮ ਨੇ ਕੀਤਾ ਹੋਵੇ ਕਿ ਅਸੀਂ ਫਲਾਂ ਨੂੰ ਮਾਰ ਦੇਣਾ, ਇਹ ਗੱਲਾਂ ਜਿਹੜੀਆਂ ਨਾ ਵਿਅਕਤੀਗਤ ਫੈਸਲੇ ਹੋਏ ਔਰ ਸਾਨੂੰ ਵੀ ਇਹ ਸਮਝਣਾ ਚਾਹੀਦਾ, ਅਸੀਂ ਉਹਨਾਂ ਬੱਚਿਆਂ ਨੂੰ ਸਮਝਾਈਏ, ਸਾਡੇ ਅਜ਼ੀਜ਼ ਨੇ, ਇਹ ਪੰਜਾਬ ਤੁਹਾਡੀ ਧਰਤੀ ਹੈ ਤੇ ਆਪਾਂ ਇਹਨੂੰ ਸੁੰਦਰ ਬਣਾਉਣਾ, ਵਧੀਆ ਬਣਾਉਣਾ, ਗੁਰੂਆਂ ਦੀ ਸੋਚ ਮੁਤਾਬਕ ਬਣਾਉਣਾ। ਜੇ ਅਸੀਂ ਗੁਰੂ ਨਾਨਕ ਦੇ ਦੇਵਤਿਆਂ ਦਾ ਫਲਸਫਾ ਅੱਗੇ ਨਹੀਂ ਲਿਜਾ ਸਕਦੇ ਤੇ ਫਿਰ ਅਸੀਂ ਕਿਸੇ ਵੀ ਤਰ੍ਹਾਂ ਕਾਮਯਾਬ ਨਹੀਂ ਹੋ ਸਕਦੇ। ਮੇਰੀ ਸਿੰਪਥੀ ਉਹਨਾਂ ਦੇ ਨਾਲ ਹੈ, ਮੈਂ ਉਹਨਾਂ ਦਾ ਵਕੀਲ ਵੀ ਹਾਂ, ਲੇਕਿਨ ਭਾਰਤ ਦੇ ਸੰਵਿਧਾਨ ਦੇ ਵਿੱਚ ਰਹਿ ਕੇ, ਧਰਨੇ ਮਾਰ ਕੇ ਨਹੀਂ,
ਹਾਂ ਬਿਲਕੁਲ।
ਪਿਆਰ ਨਾਲ ਗੱਲ ਕਰਕੇ।
ਇੱਕ ਹੋਰ, ਕਿਉਂਕਿ ਸਾਡੇ ਕੋਲ ਸਮਾਂ ਵੀ ਚਲੋ ਘੱਟ ਹੈ, ਦੋ ਤਿੰਨ ਚੀਜ਼ਾਂ ਜ਼ਰੂਰ ਇਹਦੇ ਕਰਾਂਗੇ ਸਮਾਪਤ। ਰਵਨੀਤ ਬਿੱਟੂ ਵਰਸਸ ਰਾਹੁਲ ਗਾਂਧੀ, ਜੋ ਕੁਝ ਹੋਇਆ ਉਸ ਤੋਂ ਬਾਅਦ ਰਵਨੀਤ ਬਿੱਟੂ ਦਾ ਇੱਕ ਬਿਆਨ ਸਾਹਮਣੇ ਆਇਆ ਕਿ ਇਹਨਾਂ ਨੇ ਆਪਣੇ ਪਰਿਵਾਰਾਂ ਨੂੰ ਭਾਰਤ ਰਤਨ ਦੇ ਦਿੱਤੇ, ਪਰ ਬੇਅੰਤ ਸਿੰਘ ਹੋਰਾਂ ਬਾਰੇ ਸੋਚਿਆ ਵੀ ਨਹੀਂ। ਤੁਹਾਨੂੰ ਕੀ ਲੱਗਦਾ, ਬੇਅੰਤ ਸਿੰਘ ਹੋਰਾਂ ਨੂੰ ਮਿਲਣਾ ਚਾਹੀਦਾ ਸੀ ਭਾਰਤ ਰਤਨ?
ਦੇਖੋ, ਇਹ ਫੈਸਲੇ ਜਿਹੜੇ ਆ ਨਾ, ਇਹ ਸਰਕਾਰਾਂ ਨੇ ਕਰਨੇ ਹੁੰਦੇ ਆ। ਇਹਦੇ ਬਾਰੇ ਬਹੁਤ ਕੁਝ ਸੋਚਿਆ ਜਾਂਦਾ, ਕੀਤਾ ਜਾਂਦਾ। ਬਿੱਟੂ ਜੀ ਨੂੰ ਇਹ ਗੱਲ ਪ੍ਰਧਾਨ ਮੰਤਰੀ ਜੀ ਨਾਲ ਰੱਖਣੀ ਚਾਹੀਦੀ ਹੈ। ਮੈਂ ਸਮਝਦਾ ਕੇਂਦਰ ਦੇ ਮੰਤਰੀ ਹੈ, ਅਖਬਾਰਾਂ 'ਚ ਨਹੀਂ ਰੱਖਣੀ ਚਾਹੀਦੀ।
ਤੇ ਜਿਸ ਤਰੀਕੇ ਨਾਲ ਆਪਸ ਦੇ ਵਿੱਚ ਚੀਜ਼ਾਂ ਹੋ ਰਹੀਆਂ ਨੇ, ਇੱਕ ਸਵਾਲ ਇਹਦੇ 'ਚ ਹੋਰ ਜੁੜੇਗਾ, ਪੰਜਾਬ ਦੇ ਵਿੱਚ ਵੀ ਕਾਂਗਰਸ ਦੇ ਵਿੱਚ ਜੱਟ ਵਰਸਸ ਦਲਿਤ ਸਿੱਖ, ਇਹ ਲੜਾਈ ਵੀ ਚੱਲ ਪਈ ਹੈ। ਉਹ ਕਹਿੰਦੇ ਕਿ ਦੇਖਿਓ NSUI ਦਾ ਉਹਦਾ ਸਾਰਾ ਪ੍ਰਧਾਨ ਚੰਨੀ ਕਹਿੰਦੇ ਨੇ ਦਲਿਤ ਕੋਈ ਹੈ ਨਹੀਂ। ਤਾਂ ਹੁਣ ਕਾਸਟਿਜ਼ਮ ਕਦੋਂ ਤੋਂ ਆ ਗਿਆ ਫਿਰ ਸਿੱਖਾਂ ਦੇ ਵਿੱਚ?
ਮੈਂ ਸਮਝਦਾ ਇਹਦੀ ਮੈਂ ਕਦੇ ਨਹੀਂ ਕਿਸੇ ਦੀ ਨਿੰਦਾ ਕੀਤੀ, ਪਰ ਇਹਦੀ ਮੈਂ ਜ਼ਰੂਰ ਨਿੰਦਾ ਕਰਾਂਗਾ। ਸਿੱਖ ਧਰਮ ਜਿਹੜਾ ਹੈ ਨਾ, ਇਹਦੀ ਬੁਨਿਆਦ ਜਾਤ ਪਾਤ ਰਹਿਤ ਸਮਾਜ ਦੀ ਸਿਰਜਣਾ ਹੈ। ਏਕ ਪਿਤਾ ਏਕਸ ਕੇ ਹਮ ਬਾਰਿਕ, ਮਾਨਸ ਕੀ ਜਾਤ ਸਭੈ ਇੱਕ ਪਹਿਚਾਨਬੋ, ਜਾਣੋ ਜੋਤ ਨਾ ਪੁੱਛੋ ਜਾਤੀ। ਲੰਗਰ ਪੰਗਤ ਜਿਹੜਾ ਤੁਹਾਡਾ ਸਰੋਵਰ ਅੰਮ੍ਰਿਤ ਛਕਣਾ, ਜਿੱਥੇ ਸਾਰੀਆਂ ਬਰਾਦਰੀਆਂ ਦੇ ਲੋਕ ਇਕੱਠੇ ਹੋ ਕੇ ਬਹਿੰਦੇ ਆ, ਤੇ ਬਾਅਦ ਦੇ ਵਿੱਚ ਨਾਂ ਆਉਂਦਾ ਕਿ ਅੱਜ ਤੋਂ ਤੁਹਾਡੇ ਪਿਤਾ ਦਾ ਨਾਮ ਗੁਰੂ ਗੋਬਿੰਦ ਸਿੰਘ ਹੈ, ਮਾਤਾ ਦਾ ਨਾਮ ਸਾਹਿਬ ਕੌਰ ਹੈ, ਰਹਿਣ ਵਾਲੇ ਅਨੰਦਪੁਰ ਸਾਹਿਬ ਦੇ ਆ। ਇੱਕ ਬਾਪ ਦੇ ਪੁੱਤਰਾਂ ਦੀ ਦੇ ਤਾਂ ਵੱਖਰੀ ਵੱਖਰੀ ਜਾਤ ਹੋ ਸਕਦੀ ਹੈ, ਇੱਕ ਮਾਂ ਦੇ ਇੱਕ ਬਾਪ ਦੇ ਪੁੱਤਰਾਂ ਦੀ, ਫਿਰ ਤਾਂ ਸਾਨੂੰ ਇਸ ਬਹਿਸ 'ਚ ਪੈਣਾ ਚਾਹੀਦਾ। ਤੇ ਲੇਕਿਨ ਇਹ it's a matter of shame ਕਿ ਅਸੀਂ ਪਿਛਲੇ 70-75 ਸਾਲ 'ਚ ਜਾਤ ਪਾਤ ਤੇ ਆਧਾਰਿਤ ਰਾਜਨੀਤੀ ਸ਼ੁਰੂ ਕਰ ਦਿੱਤੀ। ਅਸੀਂ ਸਾਰੇ ਬਰਾਬਰ ਹੈ। ਮਾਨਸ ਕੀ ਜਾਤ ਸਭੈ ਇੱਕ ਹੈ ਪਹਿਚਾਨਬੋ, ਦਸਮ ਪਾਤਸ਼ਾਹ ਦਾ ਦੇਸ਼ ਹੈ, ਜਾਣੋ ਜੋਤ ਨਾ ਪੁੱਛੋ ਜਾਤੀ ਦੀ ਗੱਲ ਗੁਰੂ ਨਾਨਕ ਨੇ।
ਨਹੀਂ, ਪਰ politically they are trying to take some advantages.
ਨਹੀਂ, ਫਿਰ ਅਸੀਂ ਸਿੱਖ ਧਰਮ ਦੇ ਅਸੂਲਾਂ ਨੂੰ ਪਿੱਛੇ ਛੱਡ ਰਹੇ ਹਾਂ।
328 ਸਰੂਪਾਂ ਦਾ ਮਾਮਲੇ ਨੂੰ ਤੁਸੀਂ ਜਾਣਦੇ ਹੋਵੋਗੇ, ਜਿਹੜੇ ਲਾਪਤਾ ਸਰੂਪ ਨੇ, ਉਹਨੂੰ ਲੈ ਕੇ ਪੰਜਾਬ ਸਰਕਾਰ ਨੇ ਇੱਕ ਸਿੱਟ ਬਣਾਈ ਹੈ, ਸਿੱਟ ਉਸ ਦੀ ਜਾਂਚ ਕਰ ਰਹੀ ਹੈ। SGPC ਕਹਿੰਦੀ ਹੈ ਕਿ ਸਿਆਸੀ ਦਖਲਅੰਦਾਜ਼ੀ ਹੈ। ਤੁਸੀਂ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਇਹ ਤੁਸੀਂ ਐਸਾ ਸਵਾਲ ਕੀਤਾ ਹੈ ਕਿ ਇਹਦਾ ਮੈਂ ਜਵਾਬ ਕੀ ਦਵਾਂ? ਮੈਂ ਇੰਨਾ ਦੁਖੀ ਹਾਂ, ਆਹਤ ਹਾਂ ਕਿ ਮੇਰਾ ਗੁਰੂ ਜਿਹੜਾ ਇਸ ਕੰਟਰੋਵਰਸੀ 'ਚ ਥਾਣੇ ਦੇ ਸਾਹਮਣੇ। ਇੱਕ ਕਹਿੰਦਾ ਮੈਂ SIT ਬਣਾ ਦੇਣੀ ਹੈ, ਦੂਜਿਆਂ ਨੇ ਵੀ ਆਪਣੀ ਇੱਕ ਜੱਜ ਤੋਂ ਕਮੇਟੀ ਬਣਾਈ ਵੀ ਚੋਰੀ ਤਾਂ ਹੋਏ ਸੀ।
ਬਿਲਕੁਲ।
ਇਹ ਤੁਸੀਂ ਮੈਨੂੰ ਸਾਰਿਆਂ ਨੂੰ ਬੇਨਤੀ ਹੈ, ਸਾਹਿਬ ਭਗਵੰਤ ਸਿੰਘ ਜੀ, ਮਾਨ ਸਾਹਿਬ, ਜੇ ਤੁਸੀਂ ਸਿੱਖ ਧਰਮ ਨੂੰ ਮੰਨਦੇ ਹੋ, ਸਾਹਿਬ ਸੁਖਬੀਰ ਸਿੰਘ ਜੀ, ਜੇ ਤੁਸੀਂ ਸਿੱਖ ਧਰਮ ਨੂੰ ਮੰਨਦੇ ਹੋ, SGPC ਦੀ ਕਰਪਸ਼ਨ ਰੋਕੋ। ਬਹੁਤ ਐਲੀਗੇਸ਼ਨ ਲੱਗਦੇ ਆ, ਔਰ ਗੁਰਮਤ ਨੂੰ ਗੁਰਮਤ 'ਚ ਰਹਿਣ ਦਿਓ, ਗੁਰੂ ਨੂੰ ਗੁਰੂ ਰਹਿਣ ਦਿਓ, ਇਹਨਾਂ ਕੰਟਰੋਵਰਸੀਆਂ ਤੋਂ ਬਾਹਰ ਕੱਢੋ। ਮੈਨੂੰ ਜਿੱਥੇ ਕਹੋਗੇ ਮੈਂ ਆਪ ਤੁਹਾਡੇ ਨਾਲ ਹਾਂ। ਮਾਫੀ ਮੰਗਦਾ ਕੌਮ ਦੇ ਵੱਲੋਂ ਇਹਨਾਂ ਆਗੂਆਂ ਤੋਂ, ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਸਿੱਖੀ ਨੂੰ ਰੋਲੋ ਨਾ।
ਬਹੁਤ ਬਹੁਤ ਧੰਨਵਾਦ ਲਾਲਪੁਰਾ ਸਾਹਿਬ, ਤੁਸੀਂ ਆਏ, ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਅੱਜ ਦਾ ਸਮੇਂ ਦੀ ਸਾਂਝ ਪਾਈ।
ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ। ਜੀ ਟੀਵੀ ਰਾਹੀਂ ਵੇਖਣ ਵਾਲੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਸੀ Ikbal Singh Lalpura, ਜਿਨ੍ਹਾਂ ਨੇ ਸਾਡੇ ਨਾਲ ਕਈ ਮੁੱਦਿਆਂ ਤੇ, ਚਾਹੇ ਰਾਜਨੀਤੀ ਹੋਵੇ, ਧਰਮ ਦੇ ਮੁੱਦੇ ਹੋਣ ਜਾਂ ਕੋਈ ਸੈਂਟਰ ਨਾਲ ਰੇੜਕਿਆਂ ਦੇ ਮੁੱਦੇ ਹੋਣ, ਸਾਡੇ ਨਾਲ ਬੇਬਾਕ ਗੱਲਬਾਤ ਕੀਤੀ ਹੈ ਤੇ।